ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ ਸੱਦੇ ਦਾ ਚੌਥਾ ਭਾਗ। ਰਾਜ, ਮੈਂ ਤੇਰੀ ਸੇਵਾ ਕਰਕੇ ਵੀ ਨਾ ਦੇਖ ਲਈ। ਚਰਨ ਦਾ ਆਪਣਾ ਆਪ ਸਾਕਾਰ ਹਸਰਤ ਬਣਿਆ ਹੋਇਆ ਸੀ। ਹਰ ਹਾਲਤ ਵਿੱਚ ਅਰਮਾਨ ਦਿਲ ਵਿੱਚ ਹੀ ਰਹਿਣਾ ਸੀ। ਬੇਜੀ ਨਿੱਤ ਸਵੇਰੇ ਆਉਂਦੀ ਤੇ ਸ਼ਾਮ ਨੂੰ ਚਲੀ ਜਾਂਦੀ ਏ। ਇਹਨਾਂ ਦੀ ਤਾਂ ਮੈਂ ਕੁਝ ਵੀ ਨਹੀਂ ਲੱਗਦੀ। ਰਾਤੀਂ ਨੌਕਰਾਣੀ ਕੋਲ ਪੈ ਜਾਂਦੀ ਏ। ਬੱਸ ਸਵਰਨ ਹੀ ਦੁੱਖ-ਸੁੱਖ ਦੀ ਸਾਂਝੀ ਏ। ਰਾਜ ਨੇ ਇੱਕ ਤਰ੍ਹਾਂ ਆਪਣਾ ਆਪ ਕਹਿ ਸੁਣਾਇਆ। ਸਵਰਨ ਨੂੰ ਮੰਗਵਾਉਣ ਵਾਲਾ ਤੂੰ ਬੜਾ ਚੰਗਾ ਕੰਮ ਕੀਤਾ। ਮੈਂ ਇਹ ਸੁਣ ਕੇ ਬੜਾ ਖੁਸ਼ ਹੋਇਆ ਸੀ। ਐਵੇਂ ਵਿਆਹ ਕਰਾ-ਕਰਾ ਕੇ ਛੱਡੀ ਜਾਣਾ ਵੀ ਕੀ ਹੋਇਆ? ਉਹੋ ਜਿਹੇ ਮਾਪੇ। ਰਾਜ ਨਫ਼ਰਤ ਵਿੱਚ ਭਰ ਗਈ। ਰਾਜ, ਤੇਰੇ ਮਾਤਾ-ਪਿਤਾ ਨੇ ਤੇਰੀ ਬਾਬਤ ਨਹੀਂ ਮਹਿਸੂਸ ਕੀਤਾ। ਮਹਿਸੂਸ? ਉਹ ਦੋਹੀਂ ਹੱਥੀਂ ਪਿੱਟਦੇ ਐ। ਮੈਂ ਹੱਥੋਂ ਛੁੱਟੀ ਡੋਰ 'ਤੇ ਪਿੱਟਣਾ ਵੀ ਕੀ ਆਖ। ਹੂੰ। ਬੇਜੀ ਪਿਤਾ ਜੀ ਨੂੰ ਬਥੇਰੀਆਂ ਦੁਹਾਈਆਂ ਦੇ ਰਹੀ ਐ, ਪਰ ਉਸ ਦੀ ਸੁਣੀ ਇੱਕ ਨਾ। ਅੱਜ ਬੇਜੀ ਦੀ ਹਾਲਤ ਹੈ ਕਿ ਪਹਿਲਾਂ ਮਰਨ ਨੂੰ ਤਿਆਰ ਐ। ਰਾਜ ਦੀਆਂ ਅੱਖਾਂ ਮਾਂ ਪਿਆਰ ਨਾਲ ਭਰ ਗਈਆਂ। ਚਰਨ ਨੇ ਇੱਕ ਮਿੰਟ ਕੋਈ ਗੱਲ ਨਹੀਂ ਕੀਤੀ। ਫਿਰ ਉਸ ਇੱਕ ਵਾਰ ਹੀ ਪੌੜੀਆਂ ਵਿੱਚ ਦੜ-ਦੜ ਸੁਣੀ। ਉਹ ਉੱਠ ਕੇ ਖਲੋ ਗਿਆ। ਕੋਈ ਗੱਲ ਨਹੀਂ, ਪਾਲ ਐ। ਤੁਸੀਂ ਏਸ ਖੂੰਜੇ ਹੋ ਜਾਵੋ, ਆਪੇ ਲੰਘ ਜਾਵੇਗਾ। ਰਾਜ ਨੇ ਮੁਸਕਾਂਦਿਆਂ ਆਖਿਆ। ਕਦੀ ਬਾਹਰ ਖੋਲ੍ਹ ਕੇ ਵੀ ਵੇਖ ਲੈਂਦਾ ਏ। ਬਾਹਰ ਪਾਲ ਦੀ ਹੀ ਪੈੜ ਚਾਲ ਨਹੀਂ ਸੀ, ਸਗੋਂ ਇੱਕ ਹੋਰ ਆਦਮੀ ਦੇ ਕਦਮ ਅੱਗੜ-ਪਿੱਛੜ ਛੱਤ ਜਰਕਾ ਰਹੇ ਸਨ। ਚਰਨ ਦੇ ਮਨ ਦੀ ਸ਼ੱਕ ਨੇ ਰਾਜ ਦੇ ਚਿਹਰੇ 'ਤੇ ਆਈ ਘਬਰਾਹਟ ਪੜ੍ਹ ਲਈ। ਪਹਿਲੋਂ ਉਹ ਬਾਰੀ ਵਿੱਚੋਂ ਉਤਰਨ ਲਈ ਔਲਿਆ, ਪਰ ਮੈਂ ਐਡੀ ਛੇਤੀ ਪਲੰਘ ਦੇ ਉੱਤੋਂ ਦੀ ਜਾ ਕੇ ਲਮਕ ਨਾ ਸਕਾਂਗਾ। ਉਹ ਕਾਹਲੀ ਨਾਲ ਦੋ ਕਦਮ ਪਿਛਾਂਹ ਹਟ ਕੇ ਖੂੰਜੇ ਖਲੋ ਗਿਆ। ਉਸ ਖਲੋਤਿਆਂ-ਖਲੋਤਿਆਂ ਸੋਚਿਆ, ਜੇ ਮੈਨੂੰ ਲਮਕਦੇ ਨੂੰ ਦੇਖ ਲਿਆ ਜਾਂਦਾ, ਪਾਲ ਰਾਜ 'ਤੇ ਸ਼ੱਕ ਕਰਦਾ, ਉਸ ਨੂੰ ਪੁੱਛਦਾ, ਕੌਣ ਸੀ? ਮੈਂ ਨਾ ਉਤਰ ਕੇ ਚੰਗਾ ਹੀ ਕੀਤਾ। ਕੁੰਡਾ ਲਾ ਕੇ ਧੜੰਮ ਇੱਕ ਵਾਰ ਹੀ ਚੁਬਾਰੇ ਦੇ ਤਖ਼ਤੇ ਖੁੱਲ੍ਹ ਗਏ। ਬੈਟਰੀ ਜਗਾਈ ਅਤੇ ਬੰਦੂਕ ਸੰਭਾਲੀ ਇੱਕ ਆਦਮੀ ਥੰਮ੍ਹ ਕਰਕੇ ਚੁਬਾਰੇ ਦੇ ਵਿਚਕਾਰ ਆ ਖਲੋਤਾ। ਖੂੰਜੇ ਖਲੋਤਿਆਂ ਚਰਨ ਨੇ ਪਾਲ ਨੂੰ ਪਹਿਚਾਣ ਲਿਆ। ਪਾਲ ਦੀ ਟਾਰਚ ਨੇ ਚੁਬਾਰਾ ਪੜਤਾਲਣਾ ਸ਼ੁਰੂ ਕਰ ਦਿੱਤਾ। ਚਰਨ ਨੇ ਘੁੰਮਦੀ ਲਾਈਟ ਆਪਣੇ ਤੱਕ ਆਉਣ ਤੋਂ ਪਹਿਲਾਂ ਹੀ ਫੁਰਤੀ ਨਾਲ ਪਿਸਤੌਲ ਦੀ ਨਾਲੀ ਪਾਲ ਦੀ ਹਿੱਕ 'ਤੇ ਰੱਖ ਦਿੱਤੀ ਅਤੇ ਦੂਜਾ ਹੱਥ ਘੁੱਟ ਕੇ ਬੰਦੂਕ ਨੂੰ ਪਾ ਲਿਆ। ਪਾਲ ਨੇ ਦੂਜੇ ਪਲ ਹੀ ਬੜੇ ਜਜ਼ਬੇ ਵਾਲੀ ਆਵਾਜ਼ ਸੁਣੀ, "ਹੈਂਡਜ਼ ਅਪ।" ਪਾਲ ਨੇ ਝੱਟ ਬੰਦੂਕ ਛੱਡੀ ਅਤੇ ਹੱਥ ਉਤਾਂਹ ਚੁੱਕ ਲਏ। ਜਗੀ-ਜਗਾਈ ਬੈਟਰੀ ਦਾ ਚਾਨਣ ਨਿੱਕੀ ਇੱਟ ਦੀ ਕਾਲੀ ਹੋ ਚੁੱਕੀ ਛੱਤ ਦੀਆਂ ਤਰੇੜਾਂ ਵਿੱਚ ਵੱਜਦਾ ਜਾ ਰਿਹਾ ਸੀ। ਅਸਲ ਵਿੱਚ ਪਾਲ ਖਾਕੀ ਕੱਪੜਿਆਂ ਵਿੱਚ ਪਿਸਤੌਲ ਤਾਣੀ ਖ਼ਤਰਨਾਕ ਆਦਮੀ ਦੇਖ ਕੇ ਕੰਬ ਗਿਆ। ਰਾਜ ਦੇ ਹੋਸ਼ ਟਿਕਾਣੇ ਨਹੀਂ ਸਨ ਰਹੇ। ਉਸ ਦੀਆਂ ਅੱਖਾਂ ਪਥਰਾਈਆਂ ਪਈਆਂ ਸਨ। ਉਸ ਨੂੰ ਕਾਹਲੇ ਆ ਰਹੇ ਸਾਹਾਂ ਤੱਕ ਦਾ ਪਤਾ ਨਹੀਂ ਸੀ। ਉਸ ਦੀ ਹੈਰਾਨੀ ਤੱਕ ਰਹੀ ਸੀ, ਦੋ ਹਥਿਆਰ ਟਕਰਾ ਪਏ ਹਨ। ਬਾਹਰਲਾ ਝੱਖੜ ਕਮਰੇ ਦੇ ਤਖ਼ਤੇ ਤੋੜ ਸੁੱਟੇਗਾ ਅਤੇ ਅਗਲੇ ਪਲ ਉਸ ਦਾ ਪਲੰਘ ਸਾਰੀ ਹਵੇਲੀ ਸਮੇਤ ਥੱਲੇ ਨਿੱਘਰ ਜਾਵੇਗਾ। ਬੈਟਰੀ ਮੈਨੂੰ ਦਿਓ।
ਪਿਸਤੌਲ ਵਾਲੇ ਨੇ ਸਹਿਜ ਨਾਲ ਆਖਿਆ। "ਹੈਂ, ਕੌਣ? ਚਰਨ?" ਪਾਲ ਟਾਰਚ ਦਿੰਦਿਆਂ ਥਥਲਾ ਗਿਆ। "ਹਾਂ, ਚਰਨ।" ਚਰਨ ਨੇ ਆਪਣੇ ਮੂੰਹ ਤੋਂ ਪੱਲਾ ਲਾਹ ਦਿੱਤਾ। "ਚਰਨ, ਤੂੰ ਇੱਥੇ ਕਿਵੇਂ?" ਪਾਲ ਦਾ ਕਾਂਬਾ ਹੈਰਾਨੀ ਵਿੱਚ ਵੱਟ ਗਿਆ ਤੇ ਉਸ ਦੀਆਂ ਬਾਹਾਂ ਆਪਣੇ ਆਪ ਥੱਲੇ ਲਹਿ ਗਈਆਂ। ਉਹ ਖੁੱਲ੍ਹੇ ਮੂੰਹ ਚਰਨ ਨੂੰ ਤੱਕੀ ਜਾ ਰਿਹਾ ਸੀ। "ਮੈਂ ਜਗੀਰਦਾਰ ਨੂੰ ਮਾਰਨ ਆਇਆ ਸੀ। ਗ਼ਲਤੀ ਨਾਲ ਇਸ ਕਮਰੇ ਵਿੱਚ ਆ ਗਿਆ।" ਰਾਜ ਦੇ ਹੱਥ ਸੁੱਤੇ ਸਿੱਧ ਕੰਨਾਂ ਨੂੰ ਜਾ ਲੱਗੇ। ਉਸ ਮਨ ਵਿੱਚ ਆਖਿਆ, "ਓਏ ਰੱਬਾ, ਮੇਰੀ ਖਾਤਰ ਇੰਨਾ ਝੂਠ! ਮੈਂ ਕਿਹਾ, ਮੈਂ ਕਿਸ ਤਰ੍ਹਾਂ ਮੰਨਾਂ? ਤੂੰ ਮੇਰਾ ਤੇ ਮੇਰੇ ਪਿਤਾ ਜੀ ਦਾ ਕਮਰਾ ਤਾਂ ਜਾਣਦਾ ਸੀ।" ਪਾਲ ਦੀ ਹੈਰਾਨੀ ਇਸ ਸਥਿਤ ਸੀ। "ਮੈਨੂੰ ਦੱਸਿਆ ਗਿਆ ਸੀ, ਜਗੀਰਦਾਰ ਨੇ ਕਮਰਾ ਬਦਲ ਲਿਆ ਏ।" ਚਰਨ ਦੇ ਬੋਲ-ਤੋਲ ਵਿੱਚ ਭੋਰਾ ਫ਼ਰਕ ਨਹੀਂ ਪਿਆ ਸੀ। ਹੁਣ ਪੌੜੀਆਂ ਵਿੱਚ ਭਾਰੀ ਦੜਾ-ਦੜ ਹੋ ਉੱਠੀ। ਰਾਜ ਬੇਹੋਸ਼ੀ ਵੱਲ ਖਿੱਚੀ ਜਾ ਰਹੀ ਸੀ, ਪਰ ਫੇਰ ਵੀ ਉਹ ਆਪਣੇ ਦਿਮਾਗ਼ 'ਤੇ ਜ਼ੋਰ ਪਾ ਕੇ ਹਰ ਵਾਪਰਨ ਵਾਲੀ ਘਟਨਾ ਨੂੰ ਦੇਖਣ ਦਾ ਸਿਰ-ਤੋੜ ਯਤਨ ਕਰ ਰਹੀ ਸੀ। ਪੁਲਿਸ ਦੇ ਸਿਪਾਹੀਆਂ ਬੁਲਟ ਖੜਕਾਂਦਿਆਂ ਚੁਬਾਰਾ ਘੇਰ ਲਿਆ। "ਇਹਨਾਂ ਨੂੰ ਕਹੋ ਬਾਹਰ ਰਹਿਣ। ਮੈਂ ਹੁਣੇ ਕਿਤੇ ਨਹੀਂ ਜਾਂਦਾ। ਕਿਤੇ ਕਿਸੇ ਦੀ ਅਜਾਈਂ ਮੌਤ ਨਾ ਹੋ ਜਾਵੇ।" ਚਰਨ ਨੇ ਬੰਦੂਕ ਬਾਹਰ ਸਿਪਾਹੀਆਂ ਵੱਲ ਫੇਰ ਦਿੱਤੀ। ਟਾਰਚ ਦੇ ਚਾਨਣ ਵਿੱਚ ਬੰਦੂਕ ਦੀ ਨਾਲੀ ਜਦੋਂ ਸਿਪਾਹੀਆਂ ਵੱਲ ਫਿਰੀ ਵੇਖੀ, ਸਾਰੇ ਸਿਪਾਹੀ ਦੋਹੀਂ ਕੰਧੀਂ ਆ ਵੱਜੇ। "ਜੇ ਇਹ ਤੇਰੀ ਪਾਰਟੀ ਦਾ ਪ੍ਰੋਗਰਾਮ ਸੀ ਤਦ ਮੈਂ ਮੰਨ ਲੈਂਦਾ ਹਾਂ, ਪਰ ਇਹ ਮੈਂ ਕਦੇ ਨਹੀਂ ਮੰਨ ਸਕਦਾ ਕਿ ਚਰਨ ਕਿਸੇ ਨੂੰ ਮਾਰ ਵੀ ਸਕਦਾ ਏ।" ਪਾਲ ਦੇ ਦੋਵੇਂ ਹੱਥ ਢਾਕਾਂ 'ਤੇ ਧਰੇ ਹੋਏ ਸਨ। "ਸਵਾ ਕਦੇ ਭੁੱਲ ਕੇ ਵੀ ਇਸ ਤਰ੍ਹਾਂ ਦਾ ਸੋਚ ਨਹੀਂ ਸਕਦੀ। ਮੈਂ ਜ਼ਾਤੀ ਦੁਸ਼ਮਣੀ ਸਦਕਾ ਜਗੀਰਦਾਰ ਨੂੰ ਮਾਰਨਾ ਚਾਹੁੰਦਾ ਸੀ। ਚਰਨ ਲਈ ਛੁਟਕਾਰੇ ਦਾ ਰਾਹ ਕੜੱਕੀ ਬਣ ਗਿਆ। ਮੈਂ ਕਿਹਾ, ਸਫ਼ੇਦ ਝੂਠ। ਚਰਨ ਕਿਸੇ ਨੂੰ ਮਾਰ ਦੇਣਾ ਅਹਿਸਾਸ ਵੀ ਨਹੀਂ ਕਰ ਸਕਦਾ। ਉਹ ਤਾਂ ਹੱਥ ਆਏ ਦੁਸ਼ਮਣ ਡਾਕੂਆਂ ਤੱਕ ਨੂੰ ਵੀ ਮਾਫ਼ ਕਰ ਦਿੰਦਾ ਏ। ਤੈਨੂੰ ਯਾਦ ਐ, ਤੂੰ ਆਖਦਾ ਹੁੰਦਾ ਸੀ, ਮਾਰ-ਧਾੜ ਗੁੰਡਿਆਂ ਦਾ ਪੇਸ਼ਾ ਏ, ਅਸੀਂ ਸਿਰਫ਼ ਜਗੀਰਦਾਰੀ ਖ਼ਤਮ ਕਰਨਾ ਚਾਹੁੰਦੇ ਹਾਂ।" ਪਾਲ ਨੇ ਹੋਰ ਵੀ ਟਿਕਾਣੇ ਚੋਟ ਮਾਰ ਦਿੱਤੀ। "ਇਹ ਸੱਚ ਐ।" ਚਰਨ ਦੀ ਚੁਸਤੀ ਕਾਮਯਾਬ ਨਾ ਹੋ ਸਕੀ। ਉਸ ਨਵਾਂ ਪੈਂਤੜਾ ਬਦਲਿਆ। "ਅਸਲ ਵਿੱਚ ਪਾਲ, ਮੈਂ ਦੱਸਣਾ ਨਹੀਂ ਚਾਹੁੰਦਾ ਸੀ, ਪਰ ਹੁਣ ਲੁਕਾਉਣਾ ਫ਼ਜ਼ੂਲ ਹੈ। ਤੈਨੂੰ ਚੰਗੀ ਤਰ੍ਹਾਂ ਪਤਾ ਅਸੀਂ ਕਰਜ਼ੇ ਦੇ ਦਬਾਏ ਪਏ ਆਂ। ਮੈਂ ਤੁਹਾਡੀ ਪਤਨੀ ਦੇ ਜੇਵਰ ਖਿੱਚਣ ਆਇਆ ਸੀ।" ਰਾਜ ਦੀ ਸੋਚ ਤੜਪ ਗਈ। ਹਾਏ ਰੱਬਾ! ਚਰਨ ਮੇਰੀ ਖਾਤਰ ਕਾਤਲ, ਚੋਰ ਤੇ ਡਾਕੂ ਬਣ ਗਿਆ। ਉਸ ਆਪਣੇ ਸ੍ਵੈਮਾਣ ਦੀਆਂ ਲੀਰਾਂ ਕਰ ਦਿੱਤੀਆਂ। ਮੈਨੂੰ ਮੌਤ ਆ ਜਾਵੇ, ਮੈਂ ਇਸ ਨੂੰ ਕਿਉਂ ਸੱਦਿਆ? ਉਸ ਇੱਕ ਪਲ ਲਈ ਅੱਖਾਂ ਮੀਟ ਲਈਆਂ। ਚਰਨ ਅਜਿਹੀ ਕਮਜ਼ੋਰ ਮਿੱਟੀ ਦਾ ਨਹੀਂ ਬਣਿਆ ਜਿਹੜਾ ਖੋਹਾਂ ਕਰੇ। ਉਹ ਭੁੱਖਾ ਮਰ ਸਕਦਾ, ਅਜਿਹਾ ਨੀਚ ਕੰਮ ਕਦੇ ਨਹੀਂ ਕਰ ਸਕਦਾ। ਗੱਲ ਤਾਂ ਕੋਈ ਹੋਰ ਐ। ਇਉਂ ਜਾਪਦਾ ਸੀ ਜਿਵੇਂ ਪਾਲ ਵੀ ਆਪਣੀ ਜਿੱਦ 'ਤੇ ਅੜ ਗਿਆ ਹੈ। "ਨਹੀਂ ਪਾਲ, ਹੋਰ ਕੋਈ ਗੱਲ ਨਹੀਂ। ਭੁੱਖ ਇਨਸਾਨ ਨੂੰ ਚੋਰ ਡਾਕੂ ਹੀ ਨਹੀਂ, ਆਪਣਾ ਆਪ ਵੇਚਣ ਲਈ ਮਜਬੂਰ ਕਰ ਦਿੰਦੀ ਹੈ। ਪਾਲ, ਤੂੰ ਭੁੱਖਾ ਰਹਿ ਕੇ ਨਹੀਂ ਵੇਖਿਆ, ਨਹੀਂ ਤਾਂ ਜਾਣਦਾ।" "ਓਏ ਚਰਨ ਪੁੱਤਰਾ," ਬਾਹਰੋਂ ਕੰਧ ਲਾਗਿਓਂ ਜਗੀਰਦਾਰ ਬੋਲ ਪਿਆ, "ਅਸੀਂ ਤੇਰਾ ਲੈਕਚਰ ਨਹੀਂ ਸੁਣਨਾ। ਆਪਣਾ ਆਪ ਪੇਸ਼ ਕਰਨਾ ਏ।" ਪੁਲਿਸ ਅੰਦਰ ਆ ਗਈ।
ਤੇਰੀ ਪੁਲਸ ਅੰਦਰ ਨਹੀਂ ਆ ਸਕਦੀ।" ਚਰਨ ਵੀ ਅੰਦਰੋਂ ਗੱਜ ਪਿਆ। "ਜੇ ਮੈਂ ਹੁਣ ਵੀ ਨੱਠਣਾ ਚਾਹਾਂ, ਮੈਨੂੰ ਸਾਰੇ ਪੈਪਸੂ ਦੀ ਤਾਕਤ ਨਹੀਂ ਰੋਕ ਸਕਦੀ। ਪਰ ਜ਼ਿੰਦਗੀ ਦਾ ਭਰੋਸਾ ਮੈਨੂੰ ਹੁਣ ਅਜਿਹਾ ਕੁਝ ਨਹੀਂ ਕਰਨ ਦਿੰਦਾ।" ਚਰਨ ਨੇ ਪਿਸਤੌਲ ਪਾਲ ਨੂੰ ਦਿੰਦਿਆਂ ਬਹੁਤ ਹੀ ਸਹਿਜ ਨਾਲ ਆਖਿਆ, "ਇਸ ਰਹਿਣੇ ਨੂੰ ਦੇ ਦੇਣਾ।" ਪਾਲ ਲਈ ਚਰਨ ਬਾਰੇ ਸਮਝਣਾ ਅਸੰਭਵ ਹੋ ਗਿਆ ਸੀ। ਉਸ ਦੀ ਹੈਰਾਨੀ ਦੀ ਸੀਮਾ ਲਗਾਤਾਰ ਤੂਲ ਫੜਦੀ ਜਾ ਰਹੀ ਸੀ। ਚਰਨ ਯਾਰ ਦੀਆਂ ਸਿਫ਼ਤਾਂ ਅਤੇ ਕੁਦਰਤ ਸੀਰਤ ਨੇ ਉਸ ਦੇ ਹੋਸ਼-ਹਵਾਸ ਨੂੰ ਮਧੋਲ ਕੇ ਰੱਖ ਦਿੱਤਾ। ਚਰਨ ਨੇ ਚੋਰ ਅੱਖਾਂ ਨਾਲ ਰਾਜ ਦੇ ਪੱਥਰ ਹੋਏ ਚਿਹਰੇ ਵੱਲ ਇੱਕ ਪਲ ਵੇਖਿਆ, ਫਿਰ ਖਾਲੀ ਹੱਥੀਂ ਕਦਮ ਪੁੱਟਦਾ ਬਾਹਰ ਪੁਲਸ ਦੇ ਵਿਚਕਾਰ ਆ ਗਿਆ। ਪਾਲ ਵੀ ਉਸ ਦੇ ਪਿੱਛੇ-ਪਿੱਛੇ ਬਾਹਰ ਨਿਕਲ ਆਇਆ। "ਲਓ, ਲਾ ਲਓ ਹੱਥਕੜੀ।" ਚਰਨ ਨੇ ਦੋਵੇਂ ਬਾਹਾਂ ਪਾਸੀਂ ਖਿਲਾਰ ਦਿੱਤੀਆਂ। ਥਾਣੇਦਾਰ ਦੇ ਇਸ਼ਾਰੇ 'ਤੇ ਸਿਪਾਹੀਆਂ ਨੇ ਅੱਗੇ ਵਧ ਕੇ ਉਸ ਨੂੰ ਹੱਥਕੜੀਆਂ ਮਾਰ ਲਈਆਂ। ਜਗੀਰਦਾਰ ਨੇ ਥੁੱਕਦਿਆਂ ਆਖਿਆ, "ਇੱਕ ਕਮਿਊਨਿਸਟ ਗੁੰਡੇ ਤੋਂ ਮਾਰ-ਧਾੜ ਤੇ ਕਤਲ ਬਿਨਾਂ ਹੋਰ ਆਸ ਵੀ ਕੀ ਕੀਤੀ ਜਾ ਸਕਦੀ ਹੈ? ਤੁਸੀਂ ਮਰਦੇ ਦਮ ਤੱਕ ਇਹੀ ਆਖੀ ਜਾਇਓ।" ਚਰਨ ਨੇ ਹੱਸ ਕੇ ਜਗੀਰਦਾਰ ਦੀ ਗੱਲ ਦੋ ਕੌਡੀ ਦੀ ਕਰ ਦਿੱਤੀ। "ਬੱਸ ਓਏ, ਬਕ ਨਾ।" ਥਾਣੇਦਾਰ ਨੇ ਅੱਗੇ ਹੁੰਦਿਆਂ ਚੇਤਾਵਨੀ ਵਜੋਂ ਆਖਿਆ। ਫਿਰ ਉਸ ਸਿਪਾਹੀਆਂ ਨੂੰ ਇਸ਼ਾਰਾ ਕਰਦਿਆਂ ਆਖਿਆ, "ਇਹਨੂੰ ਹੇਠਾਂ ਚੌਂਕੀ 'ਚ ਲੈ ਚੱਲੋ।" ਸਿਪਾਹੀ ਚਰਨ ਨੂੰ ਲੈ ਕੇ ਪੌੜੀਆਂ ਉਤਰ ਗਏ। ਜਗੀਰਦਾਰ ਨੇ ਆਪਣੇ ਕਮਰੇ ਨੂੰ ਮੁੜਦਿਆਂ ਕਿਹਾ, "ਚੱਲ, ਇਹਦੇ ਵਾਲਾ ਵੀ ਸਿਆਪਾ ਮੁਕਾ ਤਾ।" ਪਾਲ ਕੱਛ ਵਿੱਚ ਪਿਸਤੌਲ ਦੇਈ ਉੱਥੇ ਹੀ ਖਲੋਤਾ ਸੀ। ਸੋਚ ਉਸ ਨੂੰ ਡੂਮਣੇ ਮਖੀਰ ਵਾਂਗ ਚੁੰਬੜੀ ਹੋਈ ਸੀ। ਨਾਜ਼ਰ ਨੇ ਲਾਗੋਂ ਹੀ ਦੰਦੀਆਂ ਕੱਢਦਿਆਂ ਕਿਹਾ, "ਕਿਉਂ ਸਰਦਾਰ ਜੀ, ਵੇਖਿਆ ਨਾਜ਼ਰ ਦਾ ਹੱਥ? ਜਾ ਪੈ ਜਾ ਓਏ ਆਰਾਮ ਨਾਲ।" ਪਾਲ ਦੀ ਘੁਰਕੀ ਨੇ ਨੌਕਰ ਨੂੰ ਪੁੱਠੇ ਪੈਰੀਂ ਤੋਰ ਦਿੱਤਾ, "ਆਹ ਬੰਦੂਕ ਰੱਖ ਦੇ।" ਪਾਲ ਸੱਜੇ ਹੱਥ ਪਿਸਤੌਲ ਅਤੇ ਖੱਬੇ ਹੱਥ 'ਚ ਟਾਰਚ ਫੜੀ ਕਮਰੇ ਅੰਦਰ ਫਿਰ ਆ ਗਿਆ। ਉਸ ਖ਼ਿਆਲ ਕੀਤਾ, ਸ਼ਾਇਦ ਰਾਜ ਚਰਨ ਦੇ ਆਉਣ ਬਾਰੇ ਕੁਝ ਦੱਸ ਸਕੇ। ਉਸ ਰਾਜ ਤੋਂ ਗੰਭੀਰ ਹੁੰਦਿਆਂ ਪੁੱਛਿਆ, "ਚਰਨ ਤੈਨੂੰ ਕੀ ਆਖਦਾ ਸੀ?" "ਮੈਨੂੰ ਨਹੀਂ ਪਤਾ।" ਰਾਜ ਨੇ ਸਾਰੀ ਉਮਰ ਇਸ ਤਰ੍ਹਾਂ ਤਿਮਕ ਹੋ ਕੇ ਉੱਤਰ ਨਹੀਂ ਦਿੱਤਾ ਸੀ। ਵਾਸਤਵ ਵਿੱਚ ਉਹ ਭਰੀ ਪੀਤੀ ਪਈ ਸੀ। ਪਾਲ ਖੜ੍ਹੇ ਦਾ ਖੜ੍ਹਾ ਹੀ ਰਹਿ ਗਿਆ। ਟਾਰਚ ਦਾ ਫਿਰਦਾ-ਫਿਰਦਾ ਚਾਨਣ ਬਾਰੀ 'ਤੇ ਆ ਕੇ ਖਲੋ ਗਿਆ। ਪਾਲ ਬਾਰੀ ਨੂੰ ਘੂਰ ਰਿਹਾ ਸੀ। ਇੱਟ ਆਪਣੀ ਥਾਂ ਤੋਂ ਹਿੱਲੀ ਹੋਈ ਸੀ ਤੇ ਇੱਕ ਰੱਸਾ ਬਾਰੀ ਤੋਂ ਬਾਹਰ ਜਾ ਰਿਹਾ ਸੀ। ਬਾਰੀ ਵਿੱਚ ਖਲੋਤੇ ਚਾਨਣ ਨੇ ਰਾਜ ਦੀਆਂ ਅੱਖਾਂ ਨਿਉਂ ਗਵਾ ਦਿੱਤੀਆਂ। ਪਰ ਉਸ ਨਫ਼ਰਤ ਵਿੱਚ ਸੁੜਾਕਾ ਭਰਿਆ। ਹਰ ਤਰ੍ਹਾਂ ਦੇ ਦਰਦ ਤੇ ਪਰਛਾਵੇਂ ਉਸ ਦੇ ਮਨ ਤੋਂ ਲਹਿ ਗਏ। ਇੱਕ ਤਿੱਖਾ ਇਰਾਦਾ ਪਾਲ ਦੇ ਹਰ ਵਾਰ ਨੂੰ ਕੱਟ ਦੇਣ ਲਈ ਤਿਆਰ ਸੀ। ਪਾਲ ਨੇ ਪਲੰਘ ਉੱਤੋਂ ਦੀ ਹੁੰਦਿਆਂ ਰੱਸਾ ਖਿੱਚ ਲਿਆ। ਦੂਜੇ ਪਾਸੇ ਰੱਸਾ ਪਲੰਘ ਦੇ ਪਾਵੇ ਨੂੰ ਬੱਝਾ ਹੋਇਆ ਸੀ। ਹਰ ਨਵੀਂ ਸ਼ੱਕ ਪਾਲ ਨੂੰ ਪਾਗਲ ਬਣਾ ਰਹੀ ਸੀ। ਚਰਨ ਬਾਰੀ ਰਾਹ ਆਇਆ। ਉਹ ਕਿਉਂ ਆਇਆ? ਰੱਸਾ ਇੱਥੇ ਕੌਣ ਲਿਆਇਆ? ਕਿਸ ਬੰਨ੍ਹਿਆ? ਰਾਜ, ਮੈਂ ਕਿਹਾ, ਇਹ ਸਭ ਕੁਝ ਕੀ ਹੈ?" ਪਾਲ ਬੁਰੀ ਤਰ੍ਹਾਂ ਪੂਰੀ ਤਰ੍ਹਾਂ ਤਰਬੂਤਰਿਆ ਹੋਇਆ ਸੀ। ਰਾਜ ਨੇ ਕੋਈ ਜਵਾਬ ਨਾ ਦਿੱਤਾ। ਉਹ ਬਿਟ-ਬਿਟ ਦੇਖਦੀ ਰਹੀ। "ਰੱਸਾ ਇੱਥੇ ਕੀਹਨੇ ਲਿਆਂਦਾ?" "ਮੈਂ ਆਪ ਲਿਆਈ ਆਂ।" ਰਾਜ ਬਿਲਕੁਲ ਅਡੋਲ ਸੀ। "ਕਿੱਥੋਂ?" "ਸਟੋਰ 'ਚੋਂ।" "ਤੂੰ ਕਿਸ ਤਰ੍ਹਾਂ ਲਿਆ ਸਕਦੀ ਏਂ?" "ਮੈਂ।" "ਹੂੰ।" ਰਾਜ ਵਿੱਚ ਤਾਕਤ ਜੋਸ਼ ਮਾਰ ਕੇ ਆਈ ਤੇ ਉੱਠ ਕੇ ਬਹਿ ਗਈ। ਉਹ ਦੋਵੇਂ ਬਾਹਾਂ ਸਰੀਰ ਦੇ ਪਿੱਛੇ ਥੰਮ੍ਹ ਲਈਆਂ। ਉਹ ਖੰਘਦੀ-ਖੰਘਦੀ ਹਫ਼ ਗਈ। "ਮੈਂ ਕਿਹਾ, ਚਰਨ ਇੱਥੇ ਕਿਉਂ ਆਇਆ ਸੀ?" ਪਾਲ ਨੇ ਕੜਕਦਿਆਂ ਪੁੱਛਿਆ। "ਉਹ ਸੱਜਰਾ ਪਾਗਲ ਬਣਿਆ ਹੋਇਆ ਸੀ। ਉਸ ਨੂੰ ਮੈਂ ਸੱਦਿਆ ਸੀ।" ਰਾਜ ਦਾ ਜਵਾਬ ਸੁਣ ਕੇ ਪਾਲ ਹੌਲਾ ਪੈ ਗਿਆ। ਉਹਦੇ ਅੰਦਰੋਂ ਗੁੱਸਾ ਫੁੰਕਾਰ ਪਿਆ। "ਕਿਉਂ?" "ਮੈਂ ਉਸ ਨੂੰ ਪਿਆਰ ਕਰਦੀ ਹਾਂ।" ਰਾਜ ਨੇ ਇੰਨੀ ਆਖਦਿਆਂ ਅੱਖਾਂ ਮੀਟ ਲਈਆਂ। ਉਹਦੇ ਮੂੰਹੋਂ ਪਿਆਰ ਕਰਦੀ ਹਾਂ ਸੁਣ ਕੇ ਪਾਲ ਦਾ ਸਿਰ ਚੱਕਰ ਖਾਣ ਲੱਗ ਪਿਆ। ਉਸ ਦੇ ਨਾਲ ਹੀ ਹਵੇਲੀ ਭੌਂ ਰਹੀ ਪ੍ਰਤੀਤ ਹੁੰਦੀ ਸੀ। "ਤੂੰ ਚਰਨ ਨੂੰ ਪਿਆਰ?" ਉਸ ਨੂੰ ਹਾਲੇ ਤੱਕ ਇਤਬਾਰ ਨਹੀਂ ਸੀ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਹੀ ਗੱਲ ਉਸ ਦੇ ਦਿਮਾਗ ਨੂੰ ਤਕਲੇ ਵਾਂਗ ਬਿੰਨ-ਬਿੰਨ ਜਾਂਦੀ ਸੀ। ਰਾਜ ਆਪਣੇ ਪਿਆਰ ਦੇ ਮੁਕਾਬਲੇ ਵਿੱਚ ਪਾਲ ਦੀਆਂ ਕਰਤੂਤਾਂ ਯਾਦ ਕਰਕੇ ਭਾਵੁਕਤਾ ਵਿੱਚ ਆ ਗਈ। ਅੱਜ ਉਸ ਦੇ ਅੰਦਰੋਂ ਸਹੀ ਔਰਤ ਬੋਲ ਪਈ। "ਕਿਉਂ? ਮੈਂ ਨਹੀਂ ਚਰਨ ਨੂੰ ਪਿਆਰ ਕਰ ਸਕਦੀ?" "ਤੂੰ ਪਿਆਰ?" ਪਾਲ ਨੇ ਬੈਟਰੀ ਪਲੰਘ 'ਤੇ ਸੁੱਟਦਿਆਂ ਆਪਣੇ ਜਬਾੜੇ ਘੁੱਟ ਲਏ ਅਤੇ ਪੜਾਕ ਕਰਦਾ ਥੱਪੜ ਰਾਜ ਦੇ ਜੜ ਦਿੱਤਾ। ਰਾਜ ਦੀ ਪੂਰੀ ਚੀਕ ਵੀ ਨਹੀਂ ਨਿਕਲੀ ਸੀ, ਉਲਟ ਕੇ ਜਾ ਪਈ ਤੇ ਬੇਹੋਸ਼ ਹੋ ਗਈ। "ਠਹਿਰ ਕੁੱਤੀਏ, ਤੈਨੂੰ ਪਿਆਰ ਕਰਾ ਲਾਂ।" ਪਾਲ ਨੇ ਉਸ ਦੇ ਧੜਕਦੇ ਦਿਲ 'ਤੇ ਪਿਸਤੌਲ ਦਾ ਘੋੜਾ ਨੱਪ ਦਿੱਤਾ। ਟਿੱਚ ਦੀ ਆਵਾਜ਼ ਆਈ, ਪਰ ਗੋਲੀ ਨਾ ਚੱਲੀ। ਉਸ ਪਿਸਤੌਲ ਪੁੱਟ ਕੇ ਵੇਖਿਆ, ਉਹ ਖਾਲੀ ਸੀ। "ਹੈ ਤੇਰੀ ਕੰਜਰ ਦੀ!" ਖੜਿੱਚ ਕਰਦਾ ਪਿਸਤੌਲ ਇੱਕ ਖੂੰਜੇ ਜਾ ਡਿੱਗਿਆ। "ਹਰਾਮਜ਼ਾਦੀਏ, ਤੂੰ ਇਸੇ ਤਰ੍ਹਾਂ ਅੱਡੀਆਂ ਰਗੜ-ਰਗੜ ਮਰ।" ਉਸ ਤੁਰਦਿਆਂ ਪਿਛਾਂਹ ਭੌਂ ਕੇ ਦੇਖਿਆ। ਔਰਤ ਜਾਤ, ਥੂ। ਖੜਾਕ ਕਰਕੇ ਇੱਕ ਵਾਰ ਹੀ ਤਖ਼ਤੇ ਬੰਦ ਹੋ ਗਏ। ਤਾਰੇ ਟੁੱਟ-ਟੁੱਟ ਕੇ ਰਹੇ, ਚੰਨ ਚੜ੍ਹਦੇ ਰਹੇ। ਤੇਰੇ ਮੇਰੇ ਸੁਹਾਗਾਂ ਦੀ ਰਾਤ ਨਹੀਂ ਹੋਈ। ਧੰਨਵਾਦ।